ਸ਼ਹੀਦਾਂ ਨੇ ਚਿੱਤਰਿਆ ਸੀ ਕਿ ਅਸੀਂ ਅਜਿਹਾ ਸਮਾਜ ਸਿਰਜਾਂਗੇ, ਬਰਾਬਰਤਾ ਦਾ ਸਮਾਜ ਸਿਰਜਾਂਗੇ, ਪਰ ਉਹ ਸੁਪਨੇ 15 ਅਗਸਤ 1947 ਨੂੰ ਉਸ ਸ਼ਰਮਨਾਕ ਸਮਝੌਤੇ ਦੇ ਤਹਿਤ ਲੀਰੋ ਲੀਰ ਹੋ ਗਏ, ਜਦੋਂ 10 ਲੱਖ ਲੋਕ ਇਸ ਆਜ਼ਾਦੀ ਦੀ ਨਾਂ ਦੇ ਥੱਲੇ ਕਤਲੇਆਮ ਹੋਇਆ, ਉਜਾੜਾ ਹੋਇਆ, ਬਰਬਾਦੀ ਹੋਈ। ਉਸ ਬਰਬਾਦੀ ਨੂੰ ਸਮਰਪਿਤ ਆਪਣਾ ਗੀਤ ਕਹਿਣ ਲੱਗਿਆ।
ਗੋਰੇ ਕਾਲੇ ਰਲਕੇ ਤੇ ਖੰਡ ਖੀਰ ਹੋਏ, ਗੋਰੇ ਕਾਲੇ ਰਲਕੇ ਤੇ ਖੰਡ ਖੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ, ਓ ਲੀਰੋ ਲੀਰ ਹੋਏ, ਓ ਲੀਰੋ ਲੀਰ ਹੋਏ। ਉਜੜ ਗਿਆਂ ਦੀ ਗਾਥਾ ਪੁੱਛ ਲੋ ਦਾਦੀ ਨੂੰ, ਉਜੜ ਗਿਆਂ ਦੀ ਗਾਥਾ ਪੁੱਛ ਲੋ ਦਾਦੀ ਨੂੰ, ਹੱਲਾ ਗੁੱਲਾ ਕਹਿੰਦੇ ਲੋਕ ਆਜ਼ਾਦੀ ਨੂੰ, ਹੱਲਾ ਗੁੱਲਾ ਕਹਿੰਦੇ ਲੋਕ ਆਜ਼ਾਦੀ ਨੂੰ। ਹਾਏ ਖੂਨ ਦੇ ਛੱਪੜ ਉਛਲੇ, ਖੂਨ ਦੇ ਛੱਪੜ ਉਛਲੇ, ਅੱਖ ਦਾ ਨੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ, ਓ ਲੀਰੋ ਲੀਰ ਹੋਏ, ਓ ਲੀਰੋ ਲੀਰ ਹੋਏ। ਲੱਖਾਂ ਲੋਕੀ ਉਜੜੇ ਬੇਦੋਸ਼ੇ ਮਰ ਗਏ ਸੀ, ਲੱਖਾਂ ਲੋਕੀ ਉਜੜ ਬੇਦੋਸ਼ੇ ਮਰ ਗਏ ਸੀ, ਨਹਿਰੂ ਗਾਂਧੀ ਰਲ ਸਮਝੌਤਾ ਕਰ ਗਏ ਸੀ, ਨਹਿਰੂ ਗਾਂਧੀ ਰਲ ਸਮਝੌਤਾ ਕਰ ਗਏ ਸੀ। ਓ ਖੂਨ ਦੀ ਹੋਲੀ ਖੇਡੀ, ਹਾਏ ਖੂਨ ਦੀ ਹੋਲੀ ਖੇਡੀ, ਓ ਵਜ਼ੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ। ਗੋਰੇ ਕਾਲੇ ਰਲਕੇ ਤੇ ਖੰਡ ਖੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ, ਓ ਲੀਰੋ ਲੀਰ ਹੋਏ। ਰਾਜਗੁਰੂ ਸੁਖਦੇਵ ਭਗਤ ਸਿੰਘ ਚਾਹੁੰਦੇ ਸੀ, ਲੋਕ ਬਰਾਬਰ ਹੋਣ ਆਜ਼ਾਦੀ ਲਿਆਉਂਦੇ ਸੀ। ਰਾਜਗੁਰੂ ਸੁਖਦੇਵ ਭਗਤ ਸਿੰਘ ਚਾਹੁੰਦੇ ਸੀ, ਲੋਕ ਬਰਾਬਰ ਹੋਣ ਆਜ਼ਾਦੀ ਲਿਆਉਂਦੇ ਸੀ। ਹਾਏ ਘੋਰ ਗੁਲਾਮੀ ਰਹਿ ਗਈ, ਹਾਏ ਘੋਰ ਗੁਲਾਮੀ ਰਹਿ ਗਈ, ਸੀਨੇ ਚੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ, ਓ ਲੀਰੋ ਲੀਰ ਹੋਏ, ਓ ਲੀਰੋ ਲੀਰ ਹੋਏ। ਸੁੱਤਿਆਂ ਨੂੰ ਜੁਗੀ ਬੀਤੇ ਜਾਗੀ ਲੋਕਾ ਵੇ, ਸੁੱਤਿਆਂ ਨੂੰ ਜੁਗੀ ਬੀਤੇ ਜਾਗੀ ਲੋਕਾ ਵੇ, ਤੋੜ ਦਈਏ ਜੰਜੀਰਾਂ ਦੇ ਗਏ ਹੋਕਾ ਵੇ, ਤੋੜ ਦਈਏ ਜੰਜੀਰਾਂ ਦੇ ਗਏ ਹੋਕਾ ਵੇ। ਉਹ ਸੁਪਨੇ ਪੂਰੇ ਹੋਣੇ, ਉਹ ਸੁਪਨੇ ਪੂਰੇ ਹੋਣੇ ਦਿਲੋਂ ਗੰਭੀਰ ਹੋਏ, ਗੋਰੇ ਕਾਲੇ ਰਲਕੇ ਤੇ ਖੰਡ ਖੀਰ ਹੋਏ,ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ, ਓ ਲੀਰੋ ਲੀਰ ਹੋਏ, ਓ ਲੀਰੋ ਲੀਰ ਹੋਏ, ਓ ਲੀਰੋ ਲੀਰ ਹੋਏ। ਧੰਨਵਾਦ।